ਅ, ਪੁੱਤ, ਤੁਸੀਂ ਮੇਰੀ ਮਦਦ ਕਰ ਦੋਗੇ? ਅ, ਨਹੀਂ ਪੁੱਤ, ਮੈਨੂੰ ਪੈਸੇ ਨਹੀਂ ਚਾਹੀਦੇ, ਤੁਸੀਂ ਮੈਨੂੰ ਪੰਜ ਕਿਲੋ ਆਟਾ ਹੀ ਲੈ ਦਿਓ।
ਠੀਕ ਹੈ ਅੰਕਲ ਜੀ, ਤੁਸੀਂ ਇੱਥੇ ਬੈਠੋ, ਮੈਂ ਤੁਹਾਨੂੰ ਪੰਜ ਕਿਲੋ ਆਟਾ ਲੈ ਦਿੰਦੀ ਹਾਂ।
ਠੀਕ ਆ ਪੁੱਤ।
ਹਲੋ ਅੰਕਲ ਜੀ।
ਧੰਨਵਾਦ ਪੁੱਤ ਤੇਰਾ ਬਹੁਤ ਬਹੁਤ।
ਕੋਈ ਨਹੀਂ ਅੰਕਲ ਜੀ, ਧੰਨਵਾਦ ਵਾਲੀ ਕਿਹੜੀ ਗੱਲ ਆ, ਬਸ ਤੁਸੀਂ ਆਪਣਾ ਧਿਆਨ ਰੱਖਿਓ।
ਠੀਕ ਆ।
ਵੀਰੇ, ਉਹ ਅੰਕਲ ਆਪਣਾ ਆਟਾ ਇੱਥੇ ਕਾਹਤੋਂ ਛੱਡ ਗਏ?
ਅੱਛਾ, ਉਹ ਸੀਰਾ ਭੈਣੇ, ਉਹ ਆਟਾ ਛੱਡ ਕੇ ਨਹੀਂ ਗਿਆ, ਵੇਚ ਕੇ ਗਿਆ ਵਾ।
ਵੇਚ ਕੇ ਗਏ ਆ? ਪਰ ਹੁਣੇ ਤਾਂ ਆਟਾ ਉਹਨਾਂ ਨੂੰ।
ਉਹ ਭੈਣੇ, ਉਹਦਾ ਤਾਂ ਰੋਜ਼ ਦਾ ਕੰਮ ਆ। ਉਹ ਕਿਸੇ ਤੋਂ ਦਾਲ ਮੰਗ ਲਿਆਉਂਦੇ ਆ, ਕਿਸੇ ਤੋਂ ਚੌਲ ਮੰਗ ਲਿਆਉਂਦੇ ਆ ਤੇ ਮੇਰੇ ਕੋਲ ਆ ਕੇ ਵੇਚ ਜਾਂਦੇ ਆ।
ਤੇ ਤੁਸੀਂ ਖਰੀਦ ਵੀ ਲੈਂਦੇ ਆ, ਤੁਹਾਡੇ ਵਾਸਤੇ ਇਹ ਕਿੰਨੀ ਗਲਤ ਗੱਲ ਆ।
ਭੈਣੇ, ਅਸੀਂ ਕਿਹੜਾ ਉਹ ਤੋਂ ਫ੍ਰੀ ਲਿਆ ਵਾ, ਪੈਸੇ ਦਿੱਤੇ ਆ ਉਹਨੂੰ। ਨਾਲੇ ਭੈਣੇ, ਮੈਨੂੰ ਕਾਹਤੋਂ ਸੁਣਾਈ ਜਾਂਦੀ ਆ? ਮੈਂ ਥੋੜੀ ਕਿਹਾ ਉਹਨੂੰ ਭੀਖ ਮੰਗਣ ਨੂੰ।
ਲੈ ਦੱਸ ਭਲਾ, ਅੰਕਲ ਨੂੰ ਵੇਖ ਕੇ ਕੋਈ ਕਹਿ ਸਕਦਾ ਅੰਕਲ ਇੰਨਾ ਚਲਾਕ ਹੋਊਗਾ? ਭਲਾਈ ਤੇ ਭਰੋਸੇ ਦਾ ਤਾਂ ਨਾ ਜ਼ਮਾਨਾ ਹੀ ਨਹੀਂ ਰਿਹਾ। ਲੋਕੀ ਗਰੀਬ ਬਣ ਕੇ ਕਿੰਨੀਆਂ ਚਲਾਕੀਆਂ ਖੇਡਣ ਲੱਗ ਗਏ ਆ। ਇਹ ਤਾਂ ਉਹੀ ਅੰਕਲ ਆ ਜਿਨ੍ਹਾਂ ਦੀ ਉਦੋਂ ਮੈਂ ਮਦਦ ਕੀਤੀ ਸੀ। ਅੰਕਲ ਜੀ, ਇਹ ਬਿਸਕੁਟਾਂ ਦਾ ਪੈਕਟ ਹੁਣ ਤੁਸੀਂ ਖਾਣਾ ਕਿ ਇਹਨੂੰ ਵੀ ਆਟੇ ਵਾਂਗੂ ਅੱਗੇ ਜਾ ਕੇ ਵੇਚ ਦੇਣਾ ਵਾ? ਘੱਟੋ ਘੱਟ ਆਪਣੀ ਉਮਰ ਦਾ ਹੀ ਲਿਹਾਜ਼ ਕਰ ਲੈਂਦੇ। ਤੁਹਾਨੂੰ ਦੇਖ ਕੇ ਭਲਾ ਕੋਈ ਕਹਿ ਸਕਦਾ ਵੀ ਇੰਨੇ ਭੋਲੇ ਭਾਲੇ ਚਿਹਰੇ ਪਿੱਛੇ ਇੰਨਾ ਚਲਾਕ ਇਨਸਾਨ ਛਪਿਆ ਹੋਊਗਾ? ਤੁਹਾਨੂੰ ਲੱਗਦਾ ਤੁਹਾਡੀ ਏਦਾਂ ਮਦਦ ਕਰਨ ਤੋਂ ਬਾਅਦ ਮੈਂ ਕਿਸੇ ਹੋਰ ਦੀ ਵੀ ਮਦਦ ਕਰ ਸਕੂੰਗੀ? ਅਸਲ 'ਚ ਗੱਲ ਪਤਾ ਕੀ ਆ, ਤੁਹਾਡਾ ਢਿੱਡ ਤਾਂ ਭਰ ਜਾਂਦਾ ਪਰ ਤੁਹਾਡੀ ਨੀਤ ਨਹੀਂ ਭਰਦੀ।
ਪੁੱਤ, ਇਕੱਲੇ ਆਟੇ ਨਾਲ ਢਿੱਡ ਨਹੀਂ ਭਰਦਾ, ਇਹਦੇ ਵਾਸਤੇ ਸਬਜ਼ੀ, ਦਾਲ, ਤੇਲ ਤੇ ਚੁੱਲ੍ਹਾ ਮਚਾਉਣ ਲਈ ਪੈਸੇ ਦੀ ਲੋੜ ਪੈਂਦੀ ਆ। ਮੈਨੂੰ ਤਾਂ ਮੇਰੀ ਉਮਰ ਦਾ ਲਿਹਾਜ਼ ਹੈਗਾ, ਪਰ ਮੇਰੇ ਹਾਲਾਤਾਂ ਨੂੰ ਨਹੀਂ ਨਾ ਹੈਗਾ। ਮੇਰੇ ਘਰ ਵਾਲੀ ਬਿਮਾਰ ਪਈ ਆ, ਭੁੱਖ ਤੋਂ ਜ਼ਿਆਦਾ ਉਹਨੂੰ ਦਵਾਈਆਂ ਦੀ ਲੋੜ ਆ।
ਮੈਂ ਗਿਆ ਸੀ ਦੋ ਤਿੰਨ ਵਾਰੀ ਕੰਮ ਦਾ ਪਤਾ ਕਰਨ, ਪਰ ਸਾਰੇ ਲੋਕ ਮੈਨੂੰ ਵੇਖ ਕੇ ਕਹਿੰਦੇ, ਬਾਪੂ ਜੀ, ਆਹ ਤੁਹਾਡੀ ਕੰਮ ਕਰਨ ਦੀ ਉਮਰ ਨਹੀਂ, ਇਹ ਉਮਰ ਤਾਂ ਤੁਹਾਡੀ ਆਰਾਮ ਕਰਨ ਦੀ ਆ। ਬੱਚਿਆਂ ਦੇ ਸੁਪਨੇ ਪੂਰੇ ਕਰਨ ਲਈ ਨਾ ਮੈਂ ਸਾਰੀ ਜ਼ਿੰਦਗੀ ਮਿੱਟੀ ਨਾਲ ਮਿੱਟੀ ਹੁੰਦਾ ਰਿਹਾ, ਤੇ ਹੁਣ ਜਦੋਂ ਅਸੀਂ ਬੁਢਾਪੇ 'ਚ ਆ ਗਏ ਤੇ ਉਹ ਆਪਣੇ ਸੁਪਨੇ ਪੂਰੇ ਕਰਨ ਵਾਸਤੇ ਸਾਡੇ ਤੋਂ ਮੂੰਹ ਮੋੜ ਗਏ, ਤੇ ਮੈਂ ਆਪਣੀ ਬਿਮਾਰ ਘਰ ਵਾਲੀ ਤੋਂ ਕਿਵੇਂ ਮੂੰਹ ਮੋੜ ਲਾਂ? ਨਾਲੇ ਪੁੱਤ, ਦਾਨ ਕੋਈ ਕਿਸੇ ਦੀ ਮਦਦ ਕਰਨ ਲਈ ਨਹੀਂ ਕਰਦਾ, ਉਹ ਤਾਂ ਜਾਂ ਪੁੰਨ ਕਮਾਉਣ ਲਈ, ਜਾਂ ਘਰ ਦੇ ਹਾਲਾਤ ਸੁਧਾਰਨ ਲਈ, ਤੇ ਜਾਂ ਫਿਰ ਰੱਬ ਨੂੰ ਮਨਾਉਣ ਲਈ ਕਰਦਾ। ਜੇ ਮੈਂ ਕਿਸੇ ਤੋਂ ਮਦਦ ਲਈ ਨਗਦ ਪੈਸੇ ਮੰਗਦਾ ਤਾਂ ਸੋਚਦੇ ਆ ਇਹਨੇ ਕੋਈ ਨਸ਼ਾ ਕਰਨਾ ਹੋਣਾ। ਤੇ ਪੁੱਤ, ਜਿਹੜਾ ਤੂੰ ਮੈਨੂੰ ਆਟਾ ਲੈ ਕੇ ਦਿੱਤਾ ਸੀ, ਉਹ ਆਟੇ ਨੂੰ ਵੇਚ ਕੇ ਜਿਹੜੇ ਪੈਸੇ ਮੈਨੂੰ ਮਿਲੇ ਸੀ ਨਾ, ਉਹਦੇ ਚੋਂ ਆਹੀ ਪੈਸੇ ਬਚੇ ਆ। ਇਹ ਤੂੰ ਰੱਖ ਲਾ, ਇਹ ਥੋੜੇ ਘੱਟ ਆ, ਪਰ ਮੇਰਾ ਘਰ ਨੇੜੇ ਹੀ ਆ। ਮੈਂ ਬਾਕੀ ਦੇ ਪੈਸੇ ਵੀ ਤੈਨੂੰ ਸਾਰੇ ਵਾਪਸ ਕਰ ਦੂੰਗਾ।
ਨਹੀਂ ਅੰਕਲ, ਮੈਨੂੰ ਇਹ ਪੈਸੇ ਨਹੀਂ ਚਾਹੀਦੇ। ਮੈਂ ਤੁਹਾਡੀ ਮਦਦ ਕੀਤੀ ਸੀ, ਤੁਸੀਂ ਇਹਨਾਂ ਪੈਸਿਆਂ ਦਾ ਜੋ ਮਰਜ਼ੀ ਕਰੋ। ਵੈਸੇ ਸਹੀ ਤਾਂ ਕਹਿ ਰਹੇ ਸੀ ਅੰਕਲ, ਅੱਜ ਕੱਲ੍ਹ ਅਸੀਂ ਦਾਨ ਥੋੜ੍ਹੀ ਕਰਦੇ ਹਾਂ, ਅਸੀਂ ਤਾਂ ਬਸ ਦਿਖਾਵਾ ਕਰਦੇ ਹਾਂ, ਕਦੇ ਪੁੰਨ ਕਮਾਉਣ ਲਈ ਤੇ ਕਦੇ ਆਪਣੇ ਪਾਪ ਧੋਣ ਲਈ।